ਅੰਮ੍ਰਿਤਸਰ, ਰਸ਼ੀਆ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਕੱਲ੍ਹ ਭਾਰਤ ਦੌਰੇ ਤੇ ਆ ਰਹੇ ਹਨ, ਜਿਸ ਦੇ ਚਲਦੇ ਅੰਮ੍ਰਿਤਸਰ ਦੇ ਪੇਂਟਿੰਗ ਆਰਟਿਸਟ ਜਗਜੋਤ ਸਿੰਘ ਰੂਬਲ ਵੱਲੋਂ ਉਹਨਾਂ ਦੀ ਤਸਵੀਰ ਬਣਾਈ ਗਈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜਗਜੋਤ ਸਿੰਘ ਰੂਬਲ ਨੇ ਕਿਹਾ ਕਿ ਇਹ ਤਸਵੀਰ ਨੂੰ ਬਣਾਉਣ ਵਿੱਚ ਚੌਦਾਂ ਦਿਨ ਦੇ ਕਰੀਬ ਸਮਾਂ ਲੱਗਾ। ਉਹਨਾਂ ਕਿਹਾ ਕਿ ਮੈਂ ਦਿਨ ਰਾਤ ਮਿਹਨਤ ਕਰਕੇ ਮੇਰੇ ਵੱਲੋਂ ਇਹ ਤਸਵੀਰ ਤਿਆਰ ਕੀਤੀ ਗਈ ਹੈ। ਉਹਨਾਂ ਕਿਹਾ ਕਿ ਮੇਰੇ ਦਿਲ ਦੀ ਤਮੰਨਾ ਸੀ ਕਿ ਮੈਂ ਇਹ ਤਸਵੀਰ ਉਹਨਾਂ ਨੂੰ ਖੁਦ ਭੇਟ ਕਰਾਂ, ਪਰ ਸਖਤ ਤੇ ਕਰੜੇ ਸੁਰੱਖਿਆ ਪ੍ਰਬੰਧ ਹੋਣ ਕਰਕੇ ਮੈਂ ਇਹ ਤਸਵੀਰ ਉਹਨਾਂ ਨੂੰ ਭੇਟ ਨਹੀਂ ਕਰ ਸਕਦਾ। ਮੈਂ ਇਹ ਤਸਵੀਰ ਉਹਨਾਂ ਨੂੰ ਤੋਹਫੇ ਦੇ ਰੂਪ ਵਿੱਚ ਮਾਸਕੋ ਭੇਜਾਂਗਾ। ਉੱਥੇ ਹੀ ਉਹਨਾਂ ਕਿਹਾ ਕਿ ਇਹ ਤਸਵੀਰ ਐਕਰੈਲਿਕ ਰੰਗਾਂ ਦੇ ਨਾਲ ਤਿਆਰ ਕੀਤੀ ਗਈ ਹੈ।
ਅ, ਤੁਹਾਡਾ ਨਾਮ?
Sir, doctor Jagjot Singh Rubal.
Rubal ਜੀ, ਅੱਜ ਜਿਹੜੀ ਤੁਸੀਂ ਪੇਂਟਿੰਗ ਬਣਾਈ ਹੈ, ਕਿੰਨੇ ਬਾਏ ਕਿੰਨੇ ਦੀ, ਕਿੰਨੇ ਦਿਨ ਲੱਗੇ ਹੈ ਤੇ ਕਿਸ ਦੀ ਹੈ?
Sir, Russian president Mister Putin ਕੱਲ੍ਹ india ਵਿਜ਼ਿਟ 'ਤੇ ਆ ਰਹੇ ਨੇ ਅਤੇ ਉਹਨਾਂ ਦੀ ਇੱਕ ਮੈਂ ਪੇਂਟਿੰਗ ਬਣਾਈ ਆ, ਜਿਹਦਾ ਸਾਈਜ਼ ਹੈਗਾ five feet by seven feet painting the total size ਆ, ਅਤੇ ਇਹ ਪੇਂਟਿੰਗ ਨੂੰ ਅਕਰੈਲਿਕ ਕਲਰਸ ਦੇ ਨਾਲ ਬਣਾਇਆ ਗਿਆ ਅਤੇ ਬਾਰਾਂ ਤੇਰਾਂ ਦਿਨ ਦੇ ਕਰੀਬ ਇਹ ਟੈ ਪੇਂਟਿੰਗ ਨੂੰ ਸਮਾਂ ਲੱਗਾ। ਅੱਜ ਵੀ ਇਹਨੂੰ ਪੇਂਟਿੰਗ ਨੂੰ ਮੈਂ ਫਾਈਨਲ ਟੱਚਸ ਦੇ ਰਿਹਾ। ਅਤੇ india ਅਤੇ ਜਿਹੜੇ ਰਸ਼ੀਆ ਦੇ ਜਿਹੜੇ ਸੰਬੰਧ ਆ, ਸ਼ੁਰੂ ਤੋਂ ਹੀ ਬੜੇ ਗਹਿਰੇ ਆ, ਅਤੇ ਇਹ ਮੋਦੀ ਜੀ ਨੇ ਇਨਵਾਈਟ ਕੀਤਾ ਅਤੇ ਪੁਤਿਨ ਜੀ ਆ ਰਹੇ ਨੇ ਅਤੇ ਦ੍ਰੋਪਦੀ ਮੁਰਮੂ ਜੀ ਨੂੰ ਵੀ ਮਿਲਣਗੇ, ਜਿਹੜੇ ਸਾਡੇ ਪ੍ਰਾਈਮ ਮਿਨਿਸਟਰ ਆ, ਪ੍ਰੈਜ਼ੀਡੈਂਟ ਅਤੇ ਪ੍ਰੈਜ਼ੀਡੈਂਟ ਪ੍ਰਾਈਮ ਮਿਨਿਸਟਰ ਜਿਹੜੇ india ਦੇ, ਉਹਨਾਂ ਦੇ ਵੀ ਮੈਨੂੰ ਪ੍ਰਸ਼ੰਸਾ ਪੱਤਰ ਆ ਚੁੱਕੇ ਨੇ। ਉਹਨਾਂ ਦੀ ਵੀ ਮੈਂ ਪੇਂਟਿੰਗਸ ਬਣਾ ਕੇ P M office, president office ਭੇਜੀ ਆ। ਅਤੇ ਮੇਰੀ ਤਮੰਨਾ ਹੈਗੀ ਸੀ ਕਿ ਇਹ ਪੇਂਟਿੰਗ ਮੈਂ ਬਾਈ ਹੈਂਡ ਇਹਨਾਂ ਨੂੰ ਗਿਫਟ ਕਰਦਾ, ਲੇਕਿਨ ਸ਼ਡਿਊਲ ਬਿਜ਼ੀ ਹੋਣ ਕਰਕੇ, ਬਹੁਤ ਟਾਈਟ ਸਿਕਿਉਰਿਟੀ ਹੋਣ ਕਰਕੇ ਇਹ ਜਿਹੜੀ ਪੇਂਟਿੰਗ ਹੈਗੀ ਹੈ, ਮੈਂ ਇਹ ਮੋਸਕੋ ਦੇ ਵਿੱਚ ਪ੍ਰੈਜ਼ੀਡੈਂਟ ਆਫਿਸ ਦੇ ਵਿੱਚ ਕੋਰੀਅਰ ਕਰਾਂਗਾ।
ਇਸ ਤੋਂ ਪਹਿਲਾਂ ਕਿਹੜੇ ਕਿਹੜੇ ਤੁਸੀਂ ਪੇਂਟਿੰਗਾਂ ਬਣਾ ਚੁੱਕੇ ਹੋ ਤੇ ਕਿਹਨੂੰ ਕਿਹਨੂੰ ਤੁਸੀਂ ਭੇਜ ਚੁੱਕੇ ਹੋ?
ਸਰ, india ਦੇ ਜਿਹੜੇ ਤਿੰਨ ਪ੍ਰੈਜ਼ੀਡੈਂਟ ਆ, ਉਹਨਾਂ ਦੀ ਪੇਂਟਿੰਗਸ ਬਣਾਈ ਆ, ਉਹਨਾਂ ਨੂੰ ਭੇਜੀ ਆ, ਅਤੇ ਜਿਹੜੇ ਮੌਜੂਦਾ ਰਾਸ਼ਟਰਪਤੀ ਸਾਡੇ ਦੇਸ਼ ਦੇ, ਉਹਨਾਂ ਦੀ ਵੀ ਪ੍ਰਸ਼ੰਸਾ ਪੱਤਰ ਮੈਨੂੰ ਆਇਆ। ਨਰਿੰਦਰ ਮੋਦੀ ਜੀ ਦੀ ਬਣਾਈ ਅਤੇ ਹੋਲੀਵੁੱਡ ਦੀ ਪੇਂਟਿੰਗਸ ਬਣਾਈ, ਕੋਲਾਰਜ ਪੇਂਟਿੰਗ ਬਣਾਈ, ਹੋਲੀਵੁੱਡ ਬੋਲੀਵੁੱਡ ਦਾ ਕੋਲਾਰਜ, ਇੰਡੀਅਨ ਜਿਹੜੇ ਪ੍ਰਾਈਮ ਮਿਨਿਸਟਰ ਹੋਏ ਆ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਇਹ ਨਰਿੰਦਰ ਮੋਦੀ ਜੀ ਤੱਕ, ਉਹਨਾਂ ਦਾ ਇੱਕ ਕੋਲਾਰਜ ਪੇਂਟਿੰਗ ਬਣਾਈ ਆ। ਅਤੇ ਇੰਟਰਨੈਸ਼ਨਲ ਲੈਵਲ 'ਤੇ ਜਿਸ ਤਰ੍ਹਾਂ ਅਮਰੀਕਾ ਦੇ ਰਾਸ਼ਟਰਪਤੀ, ਉਹਨਾਂ ਦੀ ਵੀ ਪੇਂਟਿੰਗਸ ਬਣਾਈ ਆ। ਅਤੇ ਇਹ ਜਿਹੜੇ india ਦੇ ਅਤੇ ਜਿਹੜੇ ਰਸ਼ੀਆ ਦੇ ਰਿਸ਼ਤੇ ਬੜੇ ਮਜ ਮਜ਼ਬੂਤ ਹੋਣ, ਅਸੀਂ ਪੇਂਟਿੰਗ ਦੇ ਜ਼ਰੀਏ ਇੱਕ ਸ਼ੁਭ ਕਾਮਨਾਏਂ ਦਿੰਦੇ ਹਾਂ।
ਠੀਕ।